ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਤੁਹਾਡੇ ਵਾਸਤੇ ਫੇਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਅਤੇ ਇਹ ਵਾਲੀ ਐਕਸਰਸਾਈਜ਼ ਜਿਹੜੀ ਤੁਸੀਂ ਪੰਜਾਹ ਟਾਈਮ ਕਰਨੀ, ਇਸ ਨਾਲ ਤੁਹਾਡੇ ਪੈਰਾਂ ਦੀ ਜਿਹੜੀ ਆ ਬਹੁਤ ਹੀ ਵਧੀਆ ਵਰਜਿਸ਼ ਹੋਏਗੀ, ਪਲੱਸ ਗੋਡਿਆਂ ਦੀ। ਅਤੇ ਇਹ ਫਿਰ ਕਈ ਭੈਣਾਂ ਮੈਨੂੰ ਇਹ ਸਵਾਲ ਕਰਦੀਆਂ ਕਿ ਤੁਸੀਂ ਕਿਹੜੇ ਟਾਈਮ 'ਤੇ ਐਕਸਰਸਾਈਜ਼ ਜਿਹੜੀ ਹੈ ਕਰਦੇ ਜੇ। ਅਤੇ ਐਕਸਰਸਾਈਜ਼ ਜਿਵੇਂ ਕਿ ਮੈਂ ਕਦੀ ਕਦੀ ਸਵੇਰੇ ਟਾਈਮ ਜਦੋਂ ਜਲਦੀ ਉੱਠ ਜਾਂਦੀ ਹਾਂ ਤਾਂ ਫਿਰ ਜਲਦੀ ਸਵੇਰੇ ਹੀ ਕਰ ਲੈਂਦੀ ਹਾਂ, ਬਟ ਜਦੋਂ ਸਵੇਰੇ ਮੇਰੇ ਤੋਂ ਟਾਈਮ ਜਿਹੜਾ ਨਹੀਂ ਹੁੰਦਾ, ਮੋਸਟਲੀ ਮੇਰੇ ਤੋਂ ਕੀ ਸਾਰਿਆਂ ਤੋਂ ਸਵੇਰੇ ਟਾਈਮ ਜਿਹੜਾ ਉਹ ਨਹੀਂ ਹੁੰਦਾ, ਬੱਚਿਆਂ ਨੇ ਸਕੂਲ ਜਾਣਾ ਹੁੰਦਾ। ਇਸ ਕਰਕੇ ਤੁਸੀਂ ਦੁਪਹਿਰ ਨੂੰ ਡੇਢ ਦੋ ਵਜੇ ਉਦੋਂ ਵੀ ਐਕਸਰਸਾਈਜ਼ ਕਰ ਸਕਦੇ ਜੇ। ਜੇ ਉਸ ਤੋਂ ਟਾਈਮ ਵੀ ਤੁਹਾਡੇ ਕੋਲ ਨਹੀਂ ਟਾਈਮ ਹੈਗਾ ਤਾਂ ਤੁਸੀਂ ਸ਼ਾਮ ਨੂੰ ਚਾਰ ਜਾਂ ਪੰਜ ਵਜੇ ਐਕਸਰਸਾਈਜ਼ ਜਿਹੜੀ ਆ ਆਪਣੀ ਕਰ ਸਕਦੇ ਜੇ। ਹਾਂਜੀ, ਅਤੇ ਦੂਸਰਾ ਐਕਸਰਸਾਈਜ਼ ਦੇ ਨਾਲ ਸਕਿਨ ਕੇਅਰ ਵੀ ਡੇਲੀ ਕਰਨੀ ਬਹੁਤ ਜ਼ਰੂਰੀ ਹੈ। ਅਤੇ ਇਹ ਮੈਂ ਲੈ ਲਿਆ ਜੀ ਥੋੜ੍ਹਾ ਜਿਹਾ ਦਹੀਂ ਅਤੇ ਇਹਦੇ ਵਿੱਚ ਮੈਂ ਪਾਇਆ ਜੀ ਚੌਲਾਂ ਦਾ ਆਟਾ, ਉਹ ਵੀ ਮੈਂ ਘਰੇ ਬਣਾਇਆ। ਜੇ ਚੌਲਾਂ ਦੇ ਵਿੱਚ ਪਾਊਡਰ ਵਗੈਰਾ ਲੱਗਾ ਹੋਵੇ ਤਾਂ ਪਲੀਜ਼ ਉਸ ਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਫਿਰ ਤੁਸੀਂ ਉਸਦਾ ਪਾਊਡਰ ਜਿਹੜਾ ਬਣਾ ਸਕਦੇ ਜੇ ਅਤੇ ਬਣਾ ਕੇ ਰੱਖ ਲਓ ਅਤੇ ਤੁਸੀਂ ਤੁਹਾਨੂੰ ਆਰਾਮ ਨਾਲ ਦੋ ਤਿੰਨ ਮਹੀਨੇ ਤਾਂ ਤੁਹਾਡੇ ਲੰਘ ਜਾਂਦੇ ਉਹਦੇ ਨਾਲ। ਅਤੇ ਇਹਦੇ ਵਿੱਚ ਇੱਕ ਹੋਰ ਮੈਂ ਪਾਊਡਰ ਪਾਇਆ ਸੀ ਆਲੂਆਂ ਦਾ, ਉਹ ਵੀ ਮੈਂ ਘਰੇ ਬਣਾਇਆ ਸੀ। ਆਲੂਆਂ ਦਾ ਪਾਊਡਰ ਬੜੇ ਆਸਾਨ ਤਰੀਕੇ ਨਾਲ ਤੁਸੀਂ ਬਣਾ ਸਕਦੇ ਜੇ, ਜ਼ਿਆਦਾ ਉਹਦੇ ਵਿੱਚ ਮਿਹਨਤ ਦੀ ਲੋੜ ਨਹੀਂ ਹੈਗੀ। ਅਤੇ ਤੁਸੀਂ ਕਈ ਵਾਰੀ ਬਣਾ ਹੁੰਦਾ ਤਾਂ ਸਹੀ ਹੈ, ਬਟ ਤੁਸੀਂ ਉਸਨੂੰ ਅਣਜਾਣੇ ਵਿੱਚ ਪਾਣੀ ਦੇ ਵਿੱਚ ਹੀ ਰੋੜ੍ਹ ਦਿੰਦੇ ਜੇ ਅਤੇ ਉਸਨੂੰ ਬਚਾ ਕੇ ਡਰਾਈ ਪਾਊਡਰ ਜਿਹੜਾ ਤੁਸੀਂ ਬਣਾ ਸਕਦੇ ਜੇ। ਅਤੇ ਤੁਹਾਨੂੰ ਆਪਣੀ ਸਕਿਨ ਦੇ ਉੱਪਰ ਜ਼ਿਆਦਾ ਸਾਬਣ ਵਗੈਰਾ ਲਾਉਣ ਦੀ ਜਿਹੜੀ ਲੋੜ ਨਹੀਂ ਹੈਗੀ। ਇਹਦੇ ਨਾਲ ਹੀ ਬਹੁਤ ਹੀ ਵਧੀਆ ਇੱਕ ਤਾਂ ਮਸਾਜ ਹੋ ਜਾਂਦੀ ਹੈ, ਇੱਕ ਤੁਹਾਡੇ ਜਿੰਨੀ ਮਾ ਤੁਹਾਡੀ ਸਕਿਨ ਤੋਂ ਜਿਹੜੀ ਮੈਲ ਜਿਹੜੀ ਆ ਇੱਕ ਦਹੀਂ ਨੇ ਉਤਾਰਨੀ ਆ, ਉਨੀ ਸਾਬਣ ਨੇ ਜਿਹੜਾ ਉਹ ਨਹੀਂ ਉਤਾਰਨੀ, ਕਿਉਂਕਿ ਪਹਿਲੇ ਟਾਈਮ ਪਹਿਲੇ ਸਮੇਂ 'ਚ ਲੋਕ ਸਾਬਣ ਵਗੈਰਾ ਬਹੁਤ ਹੀ ਘੱਟ ਜਿਹੜਾ ਯੂਜ਼ ਕਰਦੇ ਸੀ। ਉਦੋਂ ਵੀ ਜ਼ਿਆਦਾ ਦੁੱਧ ਵਗੈਰਾ ਨਾਲ ਜ਼ਿਆਦਾ ਆਪਣੀ ਸਕਿਨ ਜਾਂ ਲੱਸੀ ਨਾਲ ਜ਼ਿਆਦਾ ਸਕਿਨ ਆਪਣੀ ਨੂੰ ਜਿਹੜਾ ਵਾਸ਼ ਕਰਦੇ ਸੀ। ਮੈਂ ਖੁਦ ਦੇਖਿਆ ਕਿ ਮੇਰੀ ਦਾਦੀ ਜੀ ਅਤੇ ਮੇਰੇ ਦਾਦਾ ਜੀ ਜਿਹੜਾ ਜ਼ਿਆਦਾ ਲੱਸੀ ਦੀ ਲੱਸੀ ਵੀ ਲਾ ਆਪਣੇ ਸਰੀਰ ਨੂੰ ਲਾਉਂਦੇ ਲਾਉਂਦੇ ਹੁੰਦੇ ਸੀ ਅਤੇ ਬੜੀ ਜ਼ਿਆਦਾ ਮੈਲ ਜਿਹੜੀ ਸਕਿਨ ਦੇ ਉੱਪਰ ਉਹਨਾਂ ਦੇ ਲੱਥਦੀ ਹੁੰਦੀ ਸੀ। ਹੈਂ ਬਹੁਤ ਹੀ ਵਧੀਆ ਜਿਹੜਾ ਇਹ ਇੱਕ ਸਕਿਨ ਕੇਅਰ ਵਾਸਤੇ ਜਿਹੜਾ ਦਹੀਂ ਬਹੁਤ ਹੀ ਵਧੀਆ ਆ, ਸੋਫਟ ਸਕਿਨ ਹੋ ਜਾਂਦੀ ਹੈ। ਇਹਦੇ ਨਾਲ ਤੁਹਾਨੂੰ ਜ਼ਿਆਦਾ ਕਰੀਮਾਂ ਵਗੈਰਾ ਲਾਉਣ ਦੀ ਲੋੜ ਜਿਹੜੀ ਉਹ ਨਹੀਂ ਪੈਂਦੀ। ਬਟ ਇਹ ਨਹੀਂ ਕਿ ਤੁਸੀਂ ਇੱਕੋ ਦਿਨ ਗੋਰੇ ਹੋ ਜਾਓਗੇ, ਤੁਹਾਨੂੰ ਟਾਈਮ ਜ਼ਰੂਰ ਲੱਗੂਗਾ। ਅਤੇ ਇਹ ਨਹੀਂ ਵੀ ਇੱਕ ਦਿਨ ਹਾਂਜੀ ਮੈਨੂੰ ਮੇਰੀ ਸਕਿਨ 'ਤੇ ਫਰਕ ਨਹੀਂ ਪਿਆ, ਇਹਨੂੰ ਕੋਈ ਦੋ ਤਿੰਨ ਮਹੀਨੇ ਤਾਂ ਲੱਗ ਸਕਦੇ ਜਿਹਨੇ ਫਰਕ ਪੈਣ 'ਤੇ। ਬਟ ਇਹ ਨਹੀਂ ਹੈਗਾ ਕਿ ਨਹੀਂ ਫਰਕ ਪਊਗਾ, ਫਰਕ ਜ਼ਰੂਰ ਪਏਗਾ। ਅਤੇ ਹਾਂਜੀ, ਜੇ ਵੀਡੀਓ ਚੰਗੀ ਲੱਗੀ ਤਾਂ ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਹੋ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਵੀਡੀਓ ਸ਼ੇਅਰ ਵੀ ਜ਼ਰੂਰ ਕਰਨੀ ਵਧੀਆ ਲੱਗੇ। ਅਤੇ ਹੁਣ ਅੱਗੇ ਵੀ ਤੁਹਾਨੂੰ ਬਹੁਤ ਹੀ ਇੰਟਰਸਟਿਡ ਵੀਡੀਓ ਜਿਹੜੀ ਆ, ਵੀਡੀਓ ਨੂੰ ਸਕਿਪ ਕਰਕੇ ਪਲੀਜ਼ ਨਾ ਦੇਖਿਓ, ਪੂਰੀ ਫੁੱਲ ਵੀਡੀਓ ਜ਼ਰੂਰ ਵਾਚ ਕਰਿਓ, ਕਿਉਂਕਿ ਐਂਡ 'ਤੇ ਇੱਕ ਬਹੁਤ ਹੀ ਵਧੀਆ ਇੰਸੀਡੈਂਟ ਹੈ ਜੋ ਮੈਂ ਗਲਤੀ ਕੀਤੀ ਔਰ ਮੈਂ ਸੋਚਦੀ ਹਾਂ ਕਿ ਤੁਸੀਂ ਨਾ ਗਲਤੀ ਕਰਿਓ ਉਹ ਵਾਲੀ, ਅਤੇ ਇਸ ਕਰਕੇ ਤੁਹਾਡਾ ਨੁਕਸਾਨ ਹੋਣੋਂ ਬਚ ਵੀ ਸਕਦਾ ਆ। ਇਸ ਕਰਕੇ ਹੁਣ ਅਸੀਂ ਆਪਣੀ ਕਰ ਲਈਏ ਜੀ ਸਕਿਨ ਕੇਅਰ ਅਤੇ ਹੁਣ ਇਸ ਤੋਂ ਬਾਅਦ ਅਸੀਂ ਬਣਾਵਾਂਗੇ ਜੀ ਕੁਛ ਇੱਕ ਬਹੁਤ ਹੀ ਵਧੀਆ ਰੈਮਡੀ ਜਿਹੜੀ ਮੇਰੀ ਦਾਦੀ ਮੋਸਟਲੀ ਜਿਹੜੀ ਉਹ ਬਣਾਉਂਦੀ ਹੁੰਦੀ ਸੀ ਅਤੇ ਅਸੀਂ ਉਸ ਨੂੰ ਦੇਖਦੇ ਹੁੰਦੇ ਸੀ ਕਿ ਉਹ ਜ਼ਿਆਦਾ ਜਿਹੜੀਆਂ ਹੋਰ ਚੀਜ਼ਾਂ ਦਵਾਈਆਂ ਵਗੈਰਾ ਵੱਲ ਨਹੀਂ ਸੀ ਭੱਜਦੇ। ਇਹ ਹੈ ਜੀ ਸੁੰਢ ਅਤੇ ਇਸ ਨੂੰ ਤਵੇ 'ਤੇ ਤੁਸੀਂ ਗਰਮ ਕਰ ਲੈਣਾ ਆ। ਚੰਗੀ ਤਰ੍ਹਾਂ ਗਰਮ ਕਰਕੇ ਫਿਰ ਤਵਾ ਹੀ ਮੈਂ ਲਾਗੇ ਲੈਂਦਾ ਕਿ ਇਹ ਗਰਮ ਗਰਮ ਰਹੇ ਅਤੇ ਗਰਮ ਗਰਮ ਆਸਾਨੀ ਨਾਲ ਜਿਹੜੀ ਕੁੱਟੀ ਜਾਏਗੀ। ਅਤੇ ਤਵਾ ਆਪਣੇ ਤੁਸੀਂ ਲਾਗੇ ਰੱਖ ਲੈਣਾ ਆ ਅਤੇ ਫਿਰ ਤੁਸੀਂ ਇਸ ਨੂੰ ਹੌਲੀ ਹੌਲੀ ਇੱਕ ਇੱਕ ਗੰਢੀ ਪਾ ਕੇ ਅਤੇ ਤੁਸੀਂ ਇਸ ਨੂੰ ਕੁੱਟ ਲੈਣਾ ਆ। ਇਸ ਤਰ੍ਹਾਂ ਤੁਸੀਂ ਆਪਣੇ ਸਰੀਰ ਦੀ ਐਕਸਰਸਾਈਜ਼ ਕਰੋਗੇ ਤਾਂ ਪਤਲੇ ਤਾਂ ਹੀ ਹੋਣਾ ਆ। ਜੇ ਤੁਹਾਨੂੰ ਕੋਈ ਬਣਾ ਕੇ ਦੇ ਦੇਗਾ ਤਾਂ ਫਿਰ ਸ਼ਾਇਦ ਤੁਸੀਂ ਉਨੇ ਜ਼ਿਆਦਾ ਪਤਲੇ ਨਹੀਂ ਹੋ ਸਕਦੇ। ਇਹਦੇ ਨਾਲ ਵੀ ਬਹੁਤ ਜ਼ੋਰ ਲੱਗਦਾ, ਇੱਕ ਸੁੰਢ ਕੁੱਟਣਾ ਵੀ ਇੱਕ ਐਕਸਰਸਾਈਜ਼ ਤੋਂ ਘੱਟ ਨਹੀਂ ਹੈਗਾ ਜੀ। ਹਾਂਜੀ, ਅਤੇ ਕਈ ਭੈਣਾਂ ਹੁਣ ਇਹ ਕਹਿੰਦੀਆਂ ਕਿ ਤੁਸੀਂ ਘਿਓ ਜ਼ਿਆਦਾ ਖਾਂਦੇ ਜੇ, ਇੱਦਾਂ ਦੀ ਚੀਜ਼ਾਂ ਬਣਾ ਕੇ ਦੇਸੀ ਘਿਓ ਵਿੱਚ ਜ਼ਿਆਦਾ ਖਾਂਦੇ ਜੇ, ਤਾਂ ਫਿਰ ਵੀ ਤੁਸੀਂ ਮੋਟੇ ਨਹੀਂ ਹੁੰਦੇ। ਅਤੇ ਕਿਉਂਕਿ ਇਹ ਇੱਕ ਤਾਂ ਇੱਕ ਆ ਰੀਜ਼ਨ ਤਾਂ ਇਹ ਆ ਕਿ ਮੈਂ ਐਕਸਰਸਾਈਜ਼ ਕਰਦੀ ਹਾਂ ਅਤੇ ਦੂਸਰਾ ਇਹ ਹੈ ਕਿ ਘਿਓ ਨਾਲ ਕੋਈ ਵੀ ਮੋਟਾ ਨਹੀਂ ਹੁੰਦਾ ਜੇ ਲਿਮਿਟ ਨਾਲ ਖਾਧਾ ਜਾਵੇ। ਤਾਂ ਜੇ ਲਿਮਿਟ ਨਾਲ ਆਪਾਂ ਘਿਓ ਖਾਂਦੇ ਹਾਂ, ਇੱਕ ਥੋੜ੍ਹੀ ਜਿਹੀ ਮਤਲਬ ਕਿ ਜੇ ਤੁਸੀਂ ਜੇ ਘਿਓ ਨਾਲ ਤੁਸੀਂ ਰੋਟੀ ਵੀ ਖਾਂਦੇ ਜੇ ਜਾਂ ਤੁਸੀਂ ਘਿਓ ਵਾਲੀ ਕੋਈ ਹੋਰ ਚੀਜ਼ ਵੀ ਖਾਂਦੇ ਜੇ, ਤਾਂ ਤੁਹਾਨੂੰ ਭੁੱਖ ਜਲਦੀ ਨਹੀਂ ਲੱਗਦੀ। ਇੱਕ ਤਾਂ ਇਹ ਇੱਕ ਮੇਨ ਇਹਦਾ ਬਹੁਤ ਹੀ ਵੱਡਾ ਕਾਰਨ ਹੈ। ਜੇ ਭੁੱਖ ਜਲਦੀ ਨਹੀਂ ਲੱਗੇਗੀ ਤਾਂ ਤੁਸੀਂ ਹੋਰ ਚੀਜ਼ ਕੁਛ ਖਾਣ ਨੂੰ ਤੁਹਾਡਾ ਮਨ ਨਹੀਂ ਕਰੇਗਾ, ਤੁਹਾਡਾ ਮਨ ਭਰਿਆ ਭਰਿਆ ਰਹੇਗਾ ਅਤੇ ਇਹਦੇ ਨਾਲ ਤੁਸੀਂ ਜਿਹੜਾ ਤੁਹਾਡਾ weight loss ਤਾਂ ਹੋਊਗਾ ਹੀ ਹੋਊਗਾ। ਜੇ ਤੁਸੀਂ ਆਪਣੇ ਅਤੇ ਕਈ ਜਿਹੜਾ ਦਿਮਾਗ ਵਿੱਚ ਇਹ ਸੋਚਦੇ ਕਿ ਹਾਂ ਇਹ ਆਪਾਂ ਘਿਓ ਖਾਵਾਂਗੇ ਤਾਂ ਮੋਟੇ ਹੋ ਜਾਵਾਂਗੇ, ਇਸ ਲਈ ਦਮ ਬਿਮਾਰੀ ਸਭ ਤੋਂ ਪਹਿਲਾਂ ਜਿਹੜੀ ਦਿਮਾਗ ਦੇ ਵਿੱਚ ਵੜਦੀ ਹੈ ਅਤੇ ਉਸ ਤੋਂ ਬਾਅਦ ਬੋਡੀ ਸਾਡੀ 'ਤੇ ਜਾਂਦੀ ਹੈ। ਇਸ ਲਈ ਦਿਮਾਗ 'ਤੇ ਇਹ ਗੱਲ ਨਾ ਰੱਖਿਆ ਕਰੋ ਕਿ ਅਸੀਂ ਘਿਓ ਖਾਵਾਂਗੇ ਤਾਂ ਮੋਟੇ ਹੋ ਜਾਵਾਂਗੇ। ਬੇਝਿਜਕ ਜਿਹੜਾ ਤੁਸੀਂ ਘਿਓ ਜਿਹੜਾ ਮੱਖਣ ਇੱਕ ਚਮਚਾ ਤਾਂ ਡੇਲੀ ਤੁਸੀਂ ਖਾਇਆ ਹੀ ਕਰੋ।
ਅਤੇ ਇਹਦੇ ਨਾਲ ਇੱਕ ਘਿਓ ਦੇ ਨਾਲ ਜਿਹੜੇ ਲੀ ਮਤਲਬ ਲੀਵਰ ਦੀ ਪਾਚਨ ਸ਼ਕਤੀ ਜਿਹੜੀ ਆ ਉਹ ਵਧਾਉਣ ਵਿੱਚ ਵੀ ਸਾਡੇ ਕੰਮ ਕਰਦਾ ਆ। ਇੰਜਾਇਮ ਜਿਹੜੇ ਆ ਘਿਓ ਦੇ ਨਾਲ ਐਕਟਿਵ ਹੁੰਦੇ ਨੇ ਸਾਡੇ ਲੀਵਰ ਦੇ ਵਿੱਚ ਅਤੇ ਉਹਦੇ ਨਾਲ ਜਿਹੜੀ ਸਾਨੂੰ ਭੋਜਨ ਸਾਡਾ ਆਸਾਨੀ ਨਾਲ ਜਿਹੜਾ ਉਹ ਪਚ ਜਾਂਦਾ ਆ। ਇਸ ਕਰਕੇ ਮੈਂ ਤਾਂ ਪ੍ਰੈਫਰ ਇਹੀ ਕਰਦੀ ਹਾਂ ਕਿ ਤੁਸੀਂ ਘਰ ਵਿੱਚ ਇਹ ਚੀਜ਼ਾਂ ਬਣਾ ਕੇ ਦੇਸੀ ਘਿਓ ਦੇ ਵਿੱਚ ਖਾਓ ਅਤੇ ਆਪਣੀ ਸਿਹਤ ਨੂੰ ਬਣਾਓ। ਅਤੇ ਇਹਦੇ ਵਿੱਚ ਇੱਦਾਂ ਦੇ ਚੱਕਰਾਂ 'ਚ ਤੁਸੀਂ ਨਾ ਪਿਆ ਕਰੋ ਕਿ ਅਸੀਂ ਘਿਓ ਖਾਵਾਂਗੇ ਅਤੇ ਮੋਟੇ ਹੋ ਜਾਵਾਂਗੇ, ਅਤੇ ਮਤਲਬ ਕਿ ਇੱਦਾਂ ਦਾ ਕੁਛ ਨਹੀਂ ਹੁੰਦਾ। ਲਿਮਿਟ ਜੇ ਜਿਹੜੀ ਘਰ ਵਿੱਚ ਆਪਾਂ ਸ਼ੁੱਧ ਚੀਜ਼ ਬਣਾ ਕੇ ਖਾ ਲੈਣੀ ਹੈ, ਉਹ ਤੁਹਾਨੂੰ ਬਾਜ਼ਾਰ ਵਿੱਚੋਂ ਕਿਤੇ ਨਹੀਂ ਮਿਲਣੀ। ਕਿਉਂਕਿ ਮੋਸਟਲੀ ਮੈਂ ਇਹ ਗੱਲ ਕਰਦੀ ਹੁੰਦੀ ਹਾਂ ਕਿ ਜੇ ਆਪਾਂ ਬਿਸਕੁਟ ਵਗੈਰਾ ਜਾਂ ਹੋਰ ਚੀਜ਼ਾਂ ਬ ਬਾਜ਼ਾਰ ਦੀਆਂ ਖਾਂਦੇ ਹਾਂ ਤਾਂ ਉਹਦੇ ਵਿੱਚ ਵੀ ਉਹਨਾਂ ਨੇ ਘਿਓ ਪਾਇਆ ਹੁੰਦਾ ਆ, ਉਹ ਥੋੜ੍ਹਾ ਮਾੜਾ ਹੁੰਦਾ ਆ, ਮਾੜਾ ਥੋੜ੍ਹਾ ਮਾੜਾ ਨਹੀਂ ਹੁੰਦਾ, ਬਹੁਤ ਜ਼ਿਆਦਾ ਮਾੜਾ ਹੁੰਦਾ ਆ। ਅਤੇ ਇਸ ਕਰਕੇ ਜਿਹੜੀਆਂ ਹਾਂਜੀ, ਅਤੇ ਹੁਣ ਸੁੰਢ ਅਸੀਂ ਕੁੱਟ ਲਈ ਹੈ ਅਤੇ ਕੁੱਟ ਕੇ ਇਸ ਨੂੰ ਛਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਬਹੁਤ ਹੀ ਮੋਟੇ ਪਾਰਟ ਜਿਹੜੇ ਬਚ ਜਾਂਦੇ ਲੱਛੇ ਜੇ, ਅਤੇ ਇਸ ਨੂੰ ਛਾਣ ਲੈਣਾ ਹੈ ਤੁਸੀਂ ਚੰਗੀ ਤਰ੍ਹਾਂ ਛਾਣ ਕੇ। ਫਿਰ ਜਿਹੜਾ ਛਾਣ ਵੀ ਉਹ ਵੀ ਤੁਹਾਡੇ ਬਹੁਤ ਹੀ ਕੰਮ ਆ ਜਾਣਾ ਹੈ। ਉਸ ਨੂੰ ਤੁਸੀਂ ਆਪਣੇ ਚਾਹ ਪੱਤੀ ਪੱਤੀ ਦੇ ਵਿੱਚ ਤੁਸੀਂ ਇਸ ਨੂੰ ਪਾ ਸਕਦੇ ਜੇ ਅਤੇ ਡੇਲੀ ਤੁਹਾਨੂੰ ਅਦਰਕ ਵਗੈਰਾ ਪਾਉਣ ਦੀ ਜਾਂ ਹੋਰ ਚੀਜ਼ਾਂ ਇਲਾਚੀਆਂ ਵਗੈਰਾ ਪਾਉਣ ਦੀ ਜਿਹੜੀ ਹੈ ਲੋੜ ਜਿਹੜੀ ਆ ਉਹਦੇ ਵਿੱਚ ਨਹੀਂ ਰਹਿਣੀ ਰਹਿਣੀ। ਅਤੇ ਤੁਹਾਡੀ ਚਾਹ ਵੀ ਪਲੱਸ ਸੁੰਢ ਵਾਲੀ ਚਾਹ ਤਾਂ ਬਹੁਤ ਹੀ ਟੇਸਟੀ ਜਿਹੜੀ ਬਣ ਜਾਂਦੀ ਹੈ ਅਤੇ ਤੁਹਾਨੂੰ ਜ਼ਿਆਦਾ ਇੱਕ ਕੰਮ ਨਾਲ ਤੁਹਾਡੇ ਦੋ ਕੰਮ ਹੋ ਜਾਣੇ ਆ। ਅਤੇ ਹਾਂਜੀ, ਹੁਣ ਆਪਾਂ ਦੋ ਢਾਈ ਚਮਚੇ ਜਿਹੜੇ ਆ ਲੈ ਲਏ ਆ ਜੀ ਸੁੰਢ ਦੇ ਅਤੇ ਇੱਕ ਗੁੜ ਲੈ ਲਿਆ ਆ, ਇੱਕ ਇੱਕ ਕੌਲੀ ਮੈਂ ਆਟੇ ਦੀ ਲਈ ਆ, ਕਣਕ ਦੇ ਆਟੇ ਦੀ। ਅਤੇ ਹਾਂਜੀ, ਅਤੇ ਗੁੜ ਜਿਹੜਾ ਇਹ ਮੇਰਾ ਪਿਛਲੇ ਸ਼ਾ ਸਾਲ ਦਾ ਆ ਅਤੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਕਈ ਕਹਿੰਦੇ ਆ ਵੀ ਗੁੜ ਜਿਹੜਾ ਉਹ ਖਰਾਬ ਹੋ ਜਾਂਦਾ ਆ, ਅਤੇ ਗੁੜ ਨੂੰ ਜਿਹੜਾ ਤੁਸੀਂ ਇੱਕ ਜੇ ਮਤਲਬ ਧੁੱਪ ਇੱਕ ਦੋ ਧੁੱਪ ਲਵਾ ਕੇ ਰੱਖ ਲਓ ਗੁੜ ਨੂੰ, ਅਤੇ ਗੁੜ ਜਿਹੜਾ ਉਹ ਕਦੇ ਵੀ ਖਰਾਬ ਨਹੀਂ ਹੁੰਦਾ, ਜਿੰਨੇ ਚਿਰ ਮਰਜ਼ੀ ਤੁਸੀਂ ਇਸ ਨੂੰ ਰੱਖ ਕੇ ਯੂਜ਼ ਕਰ ਸਕਦੇ। ਕਈ ਹੈਰਾਨ ਹੁੰਦੇ ਵੀ ਹਾਏ ਗੁੜ ਨੂੰ ਵੀ ਧੁੱਪ ਲੱਗਦੀ। ਹਾਂਜੀ, ਇਹਨੂੰ ਵੀ ਗੁੜ ਨੂੰ ਵੀ ਧੁੱਪ ਲਗਾ ਕੇ ਤੁਸੀਂ ਰੱਖ ਸਕਦੇ ਜੇ ਅਤੇ ਬਿਲਕੁਲ ਵੀ ਇਹ ਖਰਾਬ ਜਿਹੜਾ ਨਹੀਂ ਹੁੰਦਾ। ਮੋਸਟਲੀ ਮੈਂ ਕਦੀ ਗੁੜ ਨੂੰ ਜਿਹੜਾ ਘਰੋਂ ਨਹੀਂ ਮੁੱਕਣ ਦਿੱਤਾ, ਇਸ ਨੂੰ ਜ਼ਰੂਰ ਮੈਂ ਰੱਖਦੀ ਰੱਖਦੀ ਹਾਂ ਅਤੇ ਹਾਲੇ ਵੀ। ਅਤੇ ਇਸ ਕਰਕੇ ਫਿਰ ਹੁਣ ਅਸੀਂ ਸੁੰਢ ਜਿਹੜੀ ਬਣਾਉਣੀ ਬਹੁਤ ਹੀ ਵ ਆਸਾਨ ਹੈ, ਬਹੁਤ ਜ਼ਿਆਦਾ ਆਸਾਨ ਹੈ, ਕਿਉਂਕਿ ਹੁਣ ਪਹਿਲਾਂ ਜਿਹੜੇ ਸਮਿਆਂ 'ਚ ਲੋਕ ਲੱਕ ਦਰਦ ਵਗੈਰਾ ਕਰਦਾ ਹੁੰਦਾ ਸੀ ਅਤੇ ਕੋਈ ਵੀ ਦਵਾਈਆਂ ਦਾਰੂ ਜਿਹੜੀਆਂ ਖਾਣ ਵੱਲ ਨਹੀਂ ਸੀ ਭੱਜਦੇ, ਅਤੇ ਉਹ ਇਹ ਸੋਚਦੇ ਸੀ ਕਿ ਹੁਣ ਜੇ ਠੰਡ ਦੇ ਮੌਸਮ 'ਚ ਠੰਡ ਦਾ ਮੌਸਮ ਹੈ ਅਤੇ ਤੁਸੀਂ ਸੁੰਢ, ਉਹ ਕਹਿੰਦੇ ਹੁੰਦੇ ਸੀ ਕਿ ਸੁੰਢ ਬਣਾ ਕੇ ਖਾਂਦੇ ਹਾਂ। ਅਤੇ ਇਹ ਬਹੁਤ ਹੀ ਆਸਾਨ ਤਰੀਕਾ ਹੈ ਸੁੰਢ ਬਣਾਉਣ ਦਾ, ਕੋਈ ਜ਼ਿਆਦਾ ਹੈ ਨਹੀਂ। ਇੱਕ ਕੌਲੀ ਆਪਾਂ ਲੈ ਲਈ ਸੀ ਆਟੇ ਦੀ ਅਤੇ ਇਹਦੇ ਵਿੱਚ ਪਾ ਲੈਣਾ ਜੀ ਤੁਸੀਂ ਘਿਓ ਅਤੇ ਫਿਰ ਦੋ ਚਮਚੇ, ਮੇਰੇ ਦੋ ਚਮਚੇ ਤੋਂ ਉੱਪਰ ਹੀ ਹੋ ਗਏ ਸੀ, ਢਾਈ ਕੁ ਚਮਚੇ ਜਿਹੜੇ ਆ ਸੁੰਢ ਦੇ ਵਿੱਚ ਪਾ ਲੈਣੇ ਆ ਅਤੇ ਇੱਕ ਚ ਕੌਲੀ ਜਿਹੜੀ ਗੁੜ ਦੀ।
ਅਤੇ ਇਹ ਆ ਵੀ ਜੇ ਤੁਸੀਂ ਕਹੋਗੇ ਇਹ ਮਿੱਠਾ ਆ, ਹੈ ਨਾ, ਮਿੱਠੇ ਖਾਣ ਨਾਲ ਆਪਾਂ ਮੋਟੇ ਹੋਵਾਂਗੇ, ਤਾਂ ਤੁਸੀਂ ਆਪਣੀ ਚਾਹ ਦੇ ਵਿੱਚ ਖੰਡ ਵਗੈਰਾ ਘੱਟ ਪਾ ਲਓ, ਉਨੀ ਉਹ ਚਾਹ ਫਿੱਕੀ ਰੱਖ ਲਓ, ਅਤੇ ਜੇ ਤੁਸੀਂ ਇਹ ਮਿੱਠਾ ਖਾਣਾ ਤਾਂ ਉਹਨਾਂ ਤੁਹਾਡਾ ਮਿੱਠਾ ਜਿਹੜਾ ਉਹ ਬੈਲੈਂਸ ਹੋ ਜਾਵੇਗਾ। ਪਲੱਸ ਇਹ ਤਾਂ ਹੈਗਾ ਹੀ ਹੈ ਕਿ ਤੁਹਾਨੂੰ ਮਿੱਠਾ ਜਿਹੜੇ ਆ ਤੁਸੀਂ ਦੇਸੀ ਘਿਓ ਦੀਆਂ ਚੀਜ਼ਾਂ ਜਿਹੜੀਆਂ ਉਹ ਖਾਓਗੇ ਅਤੇ ਭੁੱਖ ਜਿਹੜੀ ਘੱਟ ਲੱਗੂਗੀ ਅਤੇ ਤੁਹਾਡਾ weight ਜਿਹੜਾ ਲੋਸ ਹੋਏਗਾ ਹੀ ਹੋਏਗਾ। ਅਤੇ ਹਾਂਜੀ, ਇਹ ਸੁੰਢ ਜਿਹੜੀ ਆ ਬਹੁਤ ਹੀ ਟੇਸਟੀ ਜਿਹੜੀ ਲੱਗਦੀ ਹੈ, ਜਿਨ੍ਹਾਂ ਨੂੰ ਖਾਣ ਦੀ ਆਦਤ ਹੋਵੇ ਤਾਂ ਉਹਨਾਂ ਨੂੰ ਪਤਾ ਹੋਣਾ ਕਿ ਕਿੰਨਾ ਇਹਦਾ ਟੇਸਟ ਜਿਹੜਾ ਹੁੰਦਾ ਆ। ਅਤੇ ਹਾਂਜੀ, ਬੈੱਡ ਸ਼ੀਟਾਂ ਵਗੈਰਾ ਜਿਹੜੀਆਂ ਹੁਣ ਗਰਮ ਲੱਗ ਜਾਣੀਆਂ ਨੇ ਅਤੇ ਉਹਨਾਂ ਨੂੰ ਧੋਣਾ ਬੜਾ ਹੀ ਮੁਸ਼ਕਲ ਹੁੰਦਾ ਆ। ਇਸ ਕਰਕੇ ਪਹਿਲਾਂ ਅੱਧੀ ਜਿਹੜੀ ਬੈੱਡ ਸ਼ੀਟ ਵਿੱਚ ਪਾ ਲਓ ਅਤੇ ਫਿਰ ਦੂਸਰੀ ਸਾਈਡ ਤੋਂ। ਹਾਂਜੀ, ਅਤੇ ਜਿਹੜਾ ਸਰਪ੍ਰਾਈਜ਼ ਵਾਲਾ ਜਿਹੜਾ ਤੁਹਾਡਾ ਅੱਜ ਕੰਮ ਸੀ ਉਹ ਮੈਂ ਦੱਸਣ ਲੱਗੀ ਹਾਂ ਕਿ ਮੈਂ ਗਲਤੀ ਕੀ ਕੀਤੀ। ਮੈਂ ਬਣਾਇਆ ਸੀ ਜੀ ਇਹਦੇ ਵਿੱਚ ਸਾਗ ਕੱਚੇ ਭਾਂਡੇ ਵਿੱਚ, ਅਤੇ ਫਿਰ ਮੈਂ ਗਲਤੀ ਵੱਡੀ ਕੀ ਕਰ ਲਈ ਕਿ ਇਹਦੇ ਵਿੱਚ ਮੈਂ ਘੋਟਣਾ ਸਟਾਰਟ ਕਰ ਦਿੱਤਾ ਅਤੇ ਮੈਂ ਸੋਚਿਆ ਕਿ ਇਹਨੂੰ ਚੰਗੀ ਤਰ੍ਹਾਂ ਘੋਟਾਂਗੀ, ਆਪਣੀ ਬਾਹਾਂ ਦੀ ਚੰਗੀ ਤਰ੍ਹਾਂ ਵਰਜਿਸ਼ ਕਰਾਂਗੀ, ਬਟ ਮੈਂ ਉਹ ਬਹੁਤ ਵੱਡੀ ਜਿਹੜੀ ਉਹ ਗਲਤੀ ਕਰ ਦਿੱਤੀ। ਇਹਦੇ ਜਿਹੜਾ ਥੱਲਿਓਂ ਦੀ ਜਿਹੜਾ ਸਾਰਾ ਹੀ ਟੁੱਟ ਗਿਆ, ਬਟ ਪਤਾ ਨਹੀਂ ਕਿਸਮਤ ਨੇ ਕਿੱਦਾਂ ਸਾਥ ਦਿੱਤਾ, ਥੋੜ੍ਹਾ ਜਿਹਾ ਸਾਗ ਜਿਹੜਾ ਖਾਣ ਵਾਸਤੇ ਬਚ ਗਿਆ।